ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਕਤੀੜ ਜਿਹੜਾ ਇੰਡੀਆ ਤੋਂ ਭਗੌੜਾ ਹੋ ਕੇ ਦੁਬਈ ਚਲਾ ਗਿਆ ਸੀ ਤੇ ਆਪਣੇ ਦੋ ਸਾਥੀਆਂ ਨੂੰ ਫਸਾ ਗਿਆ ਸੀ, ਤੁਹਾਨੂੰ ਪਤਾ ਹੈ, ਕਮਲ ਕੌਰ ਦਾ ਕਤਲ ਕਰਕੇ ਆਪ ਤਾਂ ਭੱਜ ਗਿਆ ਸੀ, ਉਹਦੇ ਨਾਲ ਦੇ ਸਾਥੀ ਜਸਪ੍ਰੀਤ ਸਿੰਘ ਤੇ ਨਿਮਰਤ ਸਿੰਘ ਗ੍ਰਿਫਤਾਰ ਕਰ ਲਏ ਸੀ। ਦੋ ਭਗੌੜੇ ਨੇ, ਇੱਕ ਕੋਈ ਰਣਜੀਤ ਸਿੰਘ ਹੈ, ਪਤਾ ਨਹੀਂ, ਇੱਕ ਇਹ ਆਪ ਮਹਿਰੋਂ ਖੱਚ। ਤੇ ਮਾਨਯੋਗ ਅਦਾਲਤ ਨੇ ਜਿਹੜੀ ਸਜ਼ਾ ਹੈਗੀ ਉਹ ਤੈਅ ਕਰ ਦਿੱਤੀ ਹੈ, ਯਾਨੀ ਕਿ ਦੋਸ਼ੀ ਕਰਾਰ ਦੇ ਦਿੱਤਾ, ਹੁਣ ਸਜ਼ਾ ਹੋਣੀ ਹੈ। ਮੈਂ ਜਿਹੜੀ ਇਹ ਗੱਲ ਕਰਨੀ ਹੈ ਨਾ, ਇਹ ਕੋਈ ਅੱਜ ਦੀ ਗੱਲ ਨਹੀਂ, ਬਹੁਤ ਵਾਰੀ ਮੈਂ ਵੀ ਮੀਡੀਆ ਤੇ ਇਹ ਗੱਲ ਕਹਿ ਚੁੱਕਾ ਔਰ ਆਪਣੇ ਅਫੀਸ਼ੀਅਲ ਪੇਜ ਤੇ, ਚੈਨਲ ਤੇ ਕਹਿ ਚੁੱਕਾ। ਪਰ ਜਿਹੜੀ ਅੱਜ ਗੱਲ ਕਰਨੀ ਹੈ, ਜਿਹੜੇ ਕੌਮ ਦੇ ਠੇਕੇਦਾਰ ਬਣਦੇ ਨੇ ਨਾ, ਜਿਨ੍ਹਾਂ ਨੂੰ ਮੈਂ ਕਹਿਣਾ ਹੁੰਦਾ ਵੀ ਇਹਨਾਂ ਨੇ ਆਪਣੀ ਕਦੇ ਚੀਚੀ ਨਹੀਂ ਕਟਾਈ, ਲੋਕਾਂ ਦੇ ਪੁੱਤ ਮਰਵਾ ਕੇ ਆਪ ਚੌਧਰੀ ਬਣ ਜਾਂਦੇ ਨੇ ਤੇ ਮਰੇ ਹੋਇਆਂ ਨੂੰ ਸ਼ਹੀਦ ਬਣਾ ਦਿੰਦੇ ਨੇ। ਤੇ ਉਹਨਾਂ ਵਿੱਚੋਂ ਇਹ ਤੁਹਾਡਾ ਇੱਕ ਚੌਧਰੀ ਜਿਹੜਾ ਦੁਬਈ ਬੈਠਾ ਹੈ, ਉਹ ਦੋ ਬੰਦਿਆਂ ਨੂੰ ਫਸਾ ਗਿਆ। ਹਾਲਾਂਕਿ ਲੁੱਕਆਊਟ ਜਾਰੀ ਹੈ ਤੇ ਪੰਜਾਬ ਪੁਲਿਸ ਕਰ ਰਹੀ ਹੈ ਕੋਸ਼ਿਸ਼ ਵੀ ਇਹਨੂੰ ਦੁਬਈ ਤੋਂ ਲਿਆਂਦਾ ਜਾਵੇ, ਪਰ ਖਬਰਾਂ ਕਿਤੇ ਨਾ ਕਿਤੇ ਇਹ ਵੀ ਨੇ ਵੀ ਸ਼ਾਇਦ ਉੱਥੋਂ ਇਹ ਕਤੀੜ ਪਾਕਿਸਤਾਨ ਚਲਾ ਗਿਆ, ਇਹ ਵੀ ਨੇ। ਪਰ ਇਹ ਗੱਲ ਚੇਤੇ ਰੱਖੋ ਵੀ ਇਹ ਉਹ ਸੂਰਮੇ ਹੈ ਜਿਹੜੇ ਕਹਿੰਦੇ ਸਾਨੂੰ ਆਜ਼ਾਦੀ ਚਾਹੀਦੀ ਹੈ, ਸਾਨੂੰ ਸਿੱਖ ਰਾਜ ਚਾਹੀਦਾ ਹੈ, ਅਸੀਂ ਖਾਲਿਸਤਾਨ ਬਣਾਉਣਾ ਹੈ। ਲੋਕਾਂ ਨੂੰ ਫਸਾ ਕੇ ਆਪ ਭਗੌੜੇ ਨੇ। ਚਾਰ ਛਿੱਤਰ ਨਹੀਂ ਝੱਲ ਸਕਦੇ ਇਹ ਪੁਲਿਸ ਦੇ, ਚਾਰ ਛਿੱਤਰ। ਪਤਾ ਹੈ ਵੀ ਹਰ ਵਕਤ ਚੋਲੇ ਪਾ ਕੇ ਘੁੰਮਦੇ ਆ, ਚੌਂਕੜਾ ਮਾਰ ਕੇ ਦੇਸੀ ਘਿਓ ਦੇ ਪਰੌਂਠੇ ਖਾਧੇ ਹੁੰਦੇ ਆ, ਲੋਕਾਂ ਦਾ ਚੜ੍ਹਾਵਾ ਹੁੰਦਾ ਉਗਰਾਹੀਆਂ ਕਰ ਕਰਕੇ, ਕੰਮ ਕੀਤਾ ਨਹੀਂ ਹੁੰਦਾ। ਜਦੋਂ ਮੂਧਾ ਪਾ ਕੇ ਪਟਾ ਫੇਰਿਆ, ਫਿਰ ਝੱਲਿਆ ਜਾਣਾ ਨਹੀਂ। ਇਹ ਤਾਂ ਭੱਜਦੇ ਹੁੰਦੇ ਆ। ਗੱਲਾਂ ਕਿਹਦੀਆਂ ਕਰਨਗੇ? ਇਹ ਕਤੀੜ ਨਾ ਜਦੋਂ ਕਿਤੇ ਇਕੱਠ ਕਰਦਾ ਸੀ, ਉਹ ਸਿੱਖੋ ਤੁਸੀਂ ਮਰ ਗਏ, ਤੁਸੀਂ ਅਕਾਲੀ ਫੂਲਾ ਸਿੰਘ ਦੇ ਵਾਰਸ ਹੋ, ਤੇ ਆਪ ਭੱਜ ਗਿਆ ਕੁੜੀ ਦਾ ਕਤਲ ਕਰਕੇ। ਇਹ ਲਗੌੜਾ ਨੇ, ਤਾਂ ਕਰਕੇ ਇਹ ਸ਼ਬਦ ਮੈਨੂੰ ਵਰਤਣੇ ਪੈਂਦੇ। ਜਿਹੜਾ ਵੀ ਬੰਦਾ ਇਹ ਕਹਿੰਦਾ ਨਾ, ਮੈਂ ਸਿੱਖ ਕੌਮ ਨੂੰ ਲੀਡ ਕਰਨਾ ਹੈ, ਮੈਂ ਸਿੱਖ ਕੌਮ ਦੀ ਨੁਮਾਇੰਦਗੀ ਕਰਨੀ ਹੈ, ਉਹ ਬੰਦਾ ਇੰਨਾ ਕੁ ਜ਼ਿੰਮੇਵਾਰ ਹੋਵੇ, ਉਹ ਚੌਂਕ ਵਿੱਚ ਖੜ੍ਹ ਕੇ ਕਹਵੇ ਕਿ ਮੇਰੀ ਜ਼ਿੰਮੇਵਾਰੀ ਹੈ।
ਮੇਰੇ ਪਿੱਛੇ ਕੌਮ ਤੁਰੇ, ਉਹ ਖੜ੍ਹ ਕੇ ਕਹਵੇ, ਫਿਰ ਉਹਦੀ ਗੱਲ ਵਿੱਚ ਵਜ਼ਨ ਹੁੰਦਾ ਹੈ। ਜਦੋਂ ਮੈਂ ਬਹੁਤ ਛੋਟੀ ਉਮਰ ਦੇ ਸ਼ਹੀਦਾਂ ਦੇ ਵਿੱਚੋਂ ਕਿਸੇ ਦੀ ਦਾਸਤਾਨ ਪੜ੍ਹਦਾ ਨਾ, ਕਰਤਾਰ ਸਿੰਘ ਸਰਾਭਾ, ਕਿੰਨੀ ਕੁ ਉਮਰ ਸੀ? ਬਸ 20 ਸਾਲ। ਜਦੋਂ ਜੱਜ ਸਾਹਿਬ ਦੇ ਪੇਸ਼ ਕੀਤਾ ਗਿਆ ਨਾ, ਤਰਸ ਕੀਤਾ ਉਹਨਾਂ ਨੇ, ਉਹ ਕਹਿੰਦੇ ਵੀ ਨੌਜਵਾਨ ਯੰਗ ਹੈਗਾ, ਵੀ ਸ਼ਾਇਦ ਕੋਈ ਬਿਆਨ ਬਦਲ ਲੇ, ਬਖਸ਼ ਦਈਏ। ਪਤਾ ਕੀ ਕਹਿੰਦੇ ਕਰਤਾਰ ਸਿੰਘ ਸਰਾਭਾ ਜੀ? ਉਹ ਕਹਿੰਦੇ, ਮੈਂ ਜੋ ਕੀਤਾ ਆਪਣੀ ਜ਼ਿੰਮੇਵਾਰੀ ਤੇ ਕੀਤਾ। ਕਹਿੰਦੇ ਮੈਂ ਕੋਈ ਪਛਤਾ ਨਹੀਂ ਰਿਹਾ ਜੋ ਮੈਂ ਕੀਤਾ ਹੈ, ਮੇਰੀ ਜ਼ਿੰਮੇਵਾਰੀ ਸੀ, ਮੈਂ ਜ਼ਿੰਮੇਵਾਰ ਸਮਝਦਾ ਆਪਣੇ ਆਪ ਨੂੰ, ਤੁਸੀਂ ਜੋ ਸਜ਼ਾ ਦੇਣੀ ਆ ਦਿਓ। ਇਹਨੂੰ ਕਹਿੰਦੇ ਨੇ ਆਗੂ, ਜਿਹੜਾ ਖੜ੍ਹ ਜੇ। ਨਾਲੇ ਇਹ ਨਹੀਂ ਸੀ ਵੀ ਮੈਨੂੰ ਛੱਡ ਦੇਣਗੇ, ਮੈਂ ਬਾਅਦ ਦੇ ਵਿੱਚ ਰਾਜਨੀਤੀ ਵਿੱਚ ਆ ਕੇ ਐਮਪੀ ਬਣੂੰ, ਐਮਐਲਏ ਬਣੂੰ, ਬਿਲਕੁਲ ਨਹੀਂ। ਜਿਨ੍ਹਾਂ ਨੇ ਦੇਸ਼ ਨੂੰ ਆਜ਼ਾਦ ਕਰਵਾਇਆ ਨਾ, ਉਹਨਾਂ ਨੇ ਫਾਂਸੀ ਦੇ ਰੱਸੇ ਚੁੰਮੇ ਨੇ, ਹੱਸ ਕੇ ਕੁਰਬਾਨੀਆਂ ਦਿੱਤੀਆਂ ਨੇ, ਭੱਜੇ ਨਹੀਂ ਉਹ, ਭਗੌੜੇ ਨਹੀਂ ਹੋਏ, ਉਹ ਖੜ੍ਹੇ ਨੇ ਅਦਾਲਤ ਵਿੱਚ। ਅੱਜ ਜਿਹੜੇ ਬੰਦੇ ਜੇਲ੍ਹਾਂ ਵਿੱਚ ਬੈਠੇ ਲੇਲੜੀਆਂ ਕੱਢਦੇ ਆ, ਕੋਈ ਕਹਿੰਦਾ ਮੇਰੀ ਫਾਂਸੀ ਮਾਫ ਕਰ ਦਿਓ, ਮੇਰੀ ਸਜ਼ਾ ਉਮਰ ਕੈਦ ਵਿੱਚ ਬਦਲ ਦਿਓ, ਏਦਾਂ ਪਿੱਟਦੇ ਨੇ। ਤੇ ਇਹ ਕਤੀੜਾਂ ਨੀਲੇ ਚੋਲੇ ਪਾ ਲਏ, ਪਹਿਲਾਂ ਬਲੈਕਮੇਲਿੰਗਾਂ ਕਰਦੇ ਰਹੇ ਇੱਥੇ। ਉਹ ਕੁੜੀ ਦੇ ਨਾਲ ਪਹਿਲਾਂ ਸਰੀਰਕ ਸੰਬੰਧ ਸੀ ਇਹਨਾਂ ਦੇ, ਬਲਾਤਕਾਰ ਕਰਕੇ ਭੱਜਿਆ, ਇਹਨਾਂ ਨੇ ਵੀ ਕੀਤਾ ਬਲਾਤਕਾਰ, ਆਹ ਜਿਹੜੇ ਫੜੇ ਹੋਏ ਨੇ। ਪ੍ਰਸ਼ਾਸਨ ਨੂੰ ਬਹੁਤ ਕੁਝ ਦੇਖਣਾ ਪੈਂਦਾ। ਮੈਨੂੰ ਬਹੁਤ ਫੋਨ ਕਰਦੇ, ਗਿਆਨੀ ਜੀ ਫਿਰ ਉਹ ਡਾਕਟਰੀ ਰਿਪੋਰਟ ਤਾਂ ਆਈ ਨਹੀਂ, ਤੁਸੀਂ ਕਹਿੰਦੇ ਸੀ ਬਲਾਤਕਾਰ ਕੀਤਾ, ਸਭ ਕੁਝ ਆਊਗਾ। ਪਹਿਲਾਂ ਜਿਹੜਾ ਕਤੀੜ ਕਹਿੰਦਾ ਮੈਂ ਯੋਧਾ, ਕਤਲ ਕਰਕੇ ਭੱਜਿਆ, ਉਹਨੂੰ ਮੱਥੇ ਤਾਂ ਲਾਓ, ਕਿੱਥੇ ਬੈਠਾ, ਕਿਹੜੀ ਖੁੱਡ ਵਿੱਚ ਬੈਠਾ। ਆਹ ਦੋ ਚਾਰ ਵੀਡੀਓ ਪਾਈਆਂ ਜਦੋਂ ਦੋ ਚਾਰ ਐਕਸੀਡੈਂਟ ਹੋਏ ਪੰਜਾਬ ਦੇ ਵਿੱਚ, ਉਹ ਮੁੰਡੇ ਦਾ ਕਤਲ ਹੋ ਗਿਆ ਸੀ ਤੇ ਇੱਕ ਉਹ ਕੁੜੀ ਦਾ ਬਲਾਤਕਾਰ ਹੋਇਆ ਸੀ, ਉਦੋਂ ਵੀਡੀਓ ਜ਼ਰੂਰ ਪਾਈਆਂ, ਇਨਸਾਫ ਦੇ ਚਾਹੀਦਾ, ਫਲਾਨਾ ਚਾਹੀਦਾ। ਤੇ ਹੁਣ ਕਿੱਥੇ ਹੈ? ਚੇਤੇ ਕਰੋ ਵੀ ਇਹ ਲੋਕ ਨੇ। ਹੁਣ ਸਜ਼ਾ ਕਿਹਨੂੰ ਸੁਣਾਈ ਗਈ ਹੈ? ਜਿਹੜੇ ਨਾਲ ਦੋ ਚਮਚੇ ਸੀ, ਜਿਹੜੇ ਪਹਿਲਾਂ ਕਿਹਾ ਜਾਂਦਾ ਬੋਲੇ, ਚੁੱਪ ਕਰ ਜਾਂਦਾ ਮੂਹਰਲਾ ਬੰਦਾ, ਸੋ ਨਿਹਾਲ, ਪਿਛਲੇ ਖੜ੍ਹੇ ਜਿਹੜੇ ਹੁੰਦੇ ਆ, ਮੂਹਰਲਾ ਤਾਂ ਪੂਰਾ ਜੈਕਾਰਾ ਬੁਲਾਉਂਦਾ ਵੀ ਨਹੀਂ, ਉਹਨੂੰ ਪਤਾ ਹੁੰਦਾ ਵੀ ਮੇਰੀ ਪੂਰੀ ਆਵਾਜ਼ ਲੋਕਾਂ ਤੱਕ ਜਾਵੇ ਨਾ। ਜਿਹੜੇ ਪਿੱਛੇ ਚਮਚੇ ਖੜ੍ਹੇ ਆ, ਉਹ ਰੌਲਾ ਪਾ ਦਿੰਦੇ ਆ, ਜਿਵੇਂ ਸੁਖਬੀਰ ਨਾਲ ਨਹੀਂ ਖੜ੍ਹੇ ਹੁੰਦੇ, ਉਹਨੇ ਪਤਾ ਨਹੀਂ ਹਾਲੇਲੂਇਆ ਕਹਿਣਾ ਹੁੰਦਾ, ਪਿੱਛੇ ਜੈ ਸ਼੍ਰੀ ਰਾਮ। ਜੇ ਜੈ ਸ਼੍ਰੀ ਰਾਮ ਕਹਿਣਾ ਹੋਵੇ, ਬੋਲੇ ਸੋ ਨਿਹਾਲ। ਜੇ ਬੋਲੇ ਸੋ ਨਿਹਾਲ, ਐ ਨਹੀਂ ਪਤਾ ਹਾਲੇਲੂਇਆ ਕਹਿ ਦੇਣਾ ਜਾਂ ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ ਕਹਿ ਦੇਣਾ। ਉਹ ਇਦਾਂ ਦੇ ਚਮਚੇ ਪਿੱਛੇ ਖੜ੍ਹੇ ਹੁੰਦੇ ਆ। ਹੁਣ ਇਹ ਜਿਹੜੇ ਫਸੇ ਨੇ ਨਾ, ਚਮਚੇ ਆ, ਖਜੂਰੀਆ ਕਿਹਦਾ ਸੀ? ਜਿਹਦੇ ਨਾਲ ਉਹ ਕੁੜੀ ਨੂੰ ਗਲ ਘੁੱਟ ਕੇ ਮਾਰਿਆ। ਮੈਂ ਪਹਿਲਾਂ ਵੀ ਕਿਹਾ ਸੀ, ਇਹ ਉਹ ਲੋਕ ਨੇ ਜਿਹੜੇ ਕਹਿੰਦੇ ਅਸੀਂ ਤਾਂ ਦੋ ਵਕਤ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਅਰਦਾਸ ਕਰਦੇ ਆ, ਤੇ ਗਲ ਵਿੱਚ ਉਹ ਹਜੂਰੀਆ ਹੁੰਦਾ। ਤੇ ਉਹ ਹਜੂਰੀਏ ਦੇ ਨਾਲ ਇੱਕ ਔਰਤ ਦਾ ਕਤਲ ਕੀਤਾ ਤਿੰਨ ਬੰਦਿਆਂ ਨੇ ਗੱਡੀ ਵਿੱਚ ਬਹਿ ਕੇ। ਇਹ ਯੋਧੇ ਨੇ ਜੀ, ਇਹ ਆਜ਼ਾਦੀ ਦਿਵਾਉਣਗੇ ਸਾਨੂੰ, ਪੂਰੀ ਕੌਮ ਦਾ ਜਲੂਸ ਕਢਾਉਣ ਵਾਲੇ ਲੋਕ ਨੇ। ਤੇ ਹੁਣ ਸਜ਼ਾ ਕਿਹਨੂੰ ਹੋਣੀ ਹੈ? ਆ ਜਿਹੜੇ ਦੋ ਕਤੀੜ ਫੜੇ ਨੇ, ਇੱਕ ਤਾਂ ਜਸਪ੍ਰੀਤ ਹੈ, ਇੱਕ ਨਿਮਰਤ ਸਿੰਘ ਹੈ। ਸਿੰਘ ਸੁੰਘ ਕਿਹੜੇ ਨੇ? ਇਹ ਲਗੌੜਾ ਨੇ। ਬਲੈਕਮੇਲਿੰਗ ਕਰਕੇ ਪਹਿਲਾਂ ਪੈਸੇ ਖਾਂਦੇ ਰਹੇ ਲੋਕਾਂ ਤੋਂ ਲੁੱਟਾਂ ਖਸੁੱਟਾਂ ਕਰਕੇ, ਤੇ ਉਹਦੀ ਚੱਕ ਚ ਆ ਕੇ ਉਹ ਕੁੜੀ ਦਾ ਪਹਿਲਾਂ ਬਲਾਤਕਾਰ ਕੀਤਾ ਤੇ ਫਿਰ ਉਹਦਾ ਕਤਲ ਕਰਤਾ, ਤੇ ਹੁਣ ਸਜ਼ਾ ਦੋਸ਼ ਤੈਅ ਹੋ ਗਏ, ਸਜ਼ਾ ਸੁਣਾ ਦੇਣੀ ਹੈ ਜੀ। ਤੇ ਜਿਹੜਾ ਜਥੇਦਾਰ ਸੀ ਇਹਨਾਂ ਦਾ, ਨੰਗੇ ਪੈਰੀਂ ਘੁੰਮਦਾ ਸੀ, ਜਿਹੜਾ ਕਹਿੰਦਾ ਸੀ ਜਥੇਦਾਰ ਇਦਾਂ ਦਾ ਹੋਣਾ ਚਾਹੀਦਾ, ਅਕਾਲੀ ਫੂਲਾ ਸਿੰਘ ਦੀ ਰੀਸ ਕਰਦਾ ਸੀ, ਭਿੰਡਰਾਂ ਵਾਲੇ ਦੀ ਰੀਸ ਕਰਦਾ ਸੀ, ਤੇ ਆਹ ਪਤਾ ਨਹੀਂ ਕਿਹੜੀ ਖੁੱਡ ਵਿੱਚ ਵੜਿਆ ਹੋਇਆ। ਤੇ ਹੁਣ ਮੀਡੀਆ ਵਾਲੇ ਚੁੱਪ ਨੇ। ਵਕੀਲ ਸੱਚ ਲੈ ਭੁੱਲ ਜਾਣਾ ਸੀ, ਵਕੀਲ ਮੁੜ ਕੇ ਗੱਲ ਹੀ ਨਹੀਂ ਕਰੀ। ਉਹ ਕਿੱਦਾਂ ਘੁੰਮਣ ਬ੍ਰਦਰ ਸੀ, ਇੱਕ ਉਹ ਬੀਬੀ ਸੀ, ਉਹ ਗਿੱਲ ਕਰਕੇ ਨਾਂ ਸੀ, ਇੱਕ ਖਾਰਾ ਸਾਹਿਬ ਸੀ, ਉਹ ਵੱਡੀ ਪੱਗ ਵਾਲਾ। ਇਹ ਰੜਕੇ ਨਹੀਂ ਹੁਣ ਬਾਅਦ ਦੇ ਵਿੱਚ ਪਤਾ ਹੈ ਵੀ ਜਿਹੜਾ ਯੋਧਾ ਆਪਣੇ ਨਾਲ ਦੇ ਨੂੰ ਛੱਡ ਕੇ ਭੱਜ ਗਿਆ, ਅਸੀਂ ਕੀ ਲੈਣਾ। ਬੜੇ ਫੋਨ ਕੀਤੇ, ਸਾਨੂੰ ਫੋਨ ਆਏ, ਸਰੈਂਡਰ ਕਰੂਗਾ, ਉਹ ਤਾਂ ਯੋਧਾ ਬੰਦਾ ਹੈ, ਸੂਰਮਾ ਬੰਦਾ ਹੈ, ਦਾਅ ਚੱਲਿਆ ਨਹੀਂ। ਤੇ ਨਹੀਂ ਤਾਂ ਤਰਨ ਤਾਰਨ ਤੇ ਇਹਨੂੰ ਹਰਾਮਖੋਰ ਨੂੰ ਇਲੈਕਸ਼ਨ ਲੜਾਉਂਦੇ ਜੇ ਕਿਤੇ ਆ ਜਾਂਦਾ ਉਹ। ਪਰ ਪੁਲਿਸ ਨੂੰ ਪਤਾ ਸੀ ਵੀ ਮੂਧਾ ਪਾ ਕੇ ਕੁੱਟਾਂਗੇ। ਅੱਜ ਵੀ ਕਹਿੰਦੇ ਆ, ਮੈਂ ਜਿਹੜੀ ਗੱਲ ਪਹਿਲਾਂ ਕਹੀ ਸੀ, ਅੱਜ ਵੀ ਕਹਿਣਾ ਵੀ ਉਹ ਕਮਲ ਕੌਰ ਕੁੜੀ ਦਾ ਇਹਨਾਂ ਨੇ ਪਹਿਲਾਂ ਬਲਾਤਕਾਰ ਕੀਤਾ ਸੀ ਕਤੀੜਾਂ ਨੇ, ਫਿਰ ਉਹਦਾ ਕਤਲ ਕੀਤਾ। ਇਹ ਦੋਸ਼ ਪਤਾ ਕਦੋਂ ਸਾਬਤ ਹੋਣਗੇ? ਜਦੋਂ ਇਹ ਅੰਮ੍ਰਿਤਪਾਲ ਮਹਿਰੋਂ ਖੱਚ ਕਤੀੜ ਸਾਹਮਣੇ ਆਊਗਾ, ਉਦੋਂ ਦੋਸ਼ ਤੈਅ ਹੋਣਗੇ। ਪੁਲਿਸ ਨੂੰ ਚੰਗੀ ਤਰ੍ਹਾਂ ਪਤਾ ਹੈ ਵੀ ਇਹ ਤਾਂ ਬੂਝੜ ਸੀ, ਪਿੱਛੇ ਲੱਗ ਕੇ ਫਸ ਗਏ, ਇਹ ਤਾਂ ਚਮਚੇ ਸੀ। ਜਿਹੜਾ ਮੇਨ ਹੈ, ਜਦੋਂ ਉਹਨੂੰ ਮੂਧਾ ਪਾਇਆ ਨਾ, ਦੋਸ਼ ਉਦੋਂ ਤੈਅ ਹੋਣਗੇ ਵੀ ਬਲਾਤਕਾਰ ਕੀਤਾ ਸੀ, ਫਿਰ ਪਤਾ ਲੱਗੂ। ਤੇ ਪੂਰੇ ਸਾਡੀ ਕੌਮ ਦੇ ਜਿਹੜੇ ਘੜਾਮ ਚੌਧਰੀ, ਉਹਨਾਂ ਨੂੰ ਬੇਨਤੀ ਹੈ ਵੀ ਇਹਨਾਂ ਕਤੀੜਾਂ ਖਾਤਰ ਤੁਸੀਂ ਲੜੋ ਲੜਾਈਆਂ ਕਰਦੇ ਹੋ, ਇਹਨਾਂ ਨੂੰ ਯੋਧੇ ਬਣਾਉਂਦੇ ਹੋ। ਚਲੋ ਬਹੁਤ ਹੈ। ਜੇ ਉਹ ਕਿਤੇ ਕਤੀੜ ਅੰਮ੍ਰਿਤਪਾਲ ਮਹਿਰੋਂ ਸੁਣਦਾ ਹੋਵੇ, ਉਹਨੂੰ ਚੈਲੰਜ ਹੈ ਵੀ ਤੂੰ ਬਲਾਤਕਾਰ ਕਰਕੇ ਭੱਜਿਆ, ਆ ਜਾ ਪੰਜਾਬ ਦੇ ਵਿੱਚ, ਸਾਬਤ ਕਰਾਂਗੇ ਤੈਨੂੰ ਕੋਰਟ ਦੇ ਵਿੱਚ, ਅਦਾਲਤ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।